ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਘੋਨੇਵਾਲ ਪੈਣ ਲੱਗੇ ਭੋਗ ਤੇ ਅਸੀਂ ਉੱਥੇ ਆਏ ਆ ਬਾਬਾ ਜੀ ਦੇ ਦਰਸ਼ਨ ਕਰਨ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ। ਆਜੋ ਫਿਰ। ਆ ਪਹਿਲਾਂ ਟੁੱਟੀ ਕੋਠੀ, ਇੱਥੇ ਲੱਗੇ ਸਪੀਕਰ।
ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਤੁਧ ਪਾਵੇ ਤਾਂ ਨਾਮ
ਮੇਲੇ ਲੱਗ ਗਏ। ਤੁਹਾਨੂੰ ਸਾਰੇ ਵਲੌਗ ਵਿੱਚ ਅੱਜ ਦਿਖਾਵਾਂਗੇ। ਤੁਸੀਆਂ ਦੇ ਬੰਨ ਵੱਜਣ ਤੋਂ ਬਾਅਦ ਬਾਬਾ ਜੀ ਹੁਣਾਂ ਨੇ ਇੱਥੇ ਅਪਾ- ਅਖੰਡ ਪਾਠ ਧਰਵਾਏ ਸੀ ਤੇ ਅੱਜ ਉਹਨਾਂ ਦੇ ਭੋਗ ਪੈਣੇ ਆ ਤੇ ਲੰਗਰਾਂ ਦੀ ਸੇਵਾ ਬੇਅੰਤ ਚੱਲ ਰਹੀ ਆ ਤੇ ਬਹੁਤ ਸੇਵਾ ਹੋਣ ਡਈ ਆ। ਆਹ ਟੁੱਟੀ ਕੋਠੀ ਸੀ ਉਦੋਂ ਤੇ ਨਾਲ ਹੀ ਪੰਡਾਲ ਲੱਗੇ ਆ। ਓਹੋ, ਇੱਥੇ ਤੇ ਬਹੁਤ ਪੈਰ ਖੁੱਭਣ ਡੇ ਆ। ਆ ਮਨਕੀਰਤ ਔਲਖ ਦੇ ਟਰੈਕਟਰ ਖਲੋਤੇ ਜੀ। ਇਹ ਇਹ ਟਰੈਕਟਰਾਂ ਨੇ ਪੂਰੀ ਸੇਵਾ ਨਿਭਾਈ ਆ ਪੈਲੀਆਂ ਪੱਧਰੀਆਂ ਕਰਨ ਵਿੱਚ।
ਔਲਖ ਨੇ ਗਿਫਟ ਕੀਤੇ ਆ।
ਗਿਫਟ ਕੀਤੇ ਆ ਤੁਹਾਨੂੰ?
ਗੁਰੂ ਕੇ ਬਾਗ ਵਾਲਿਆਂ ਨੂੰ।
ਅੱਛਾ, ਗੁਰੂ ਕੇ ਬਾਗ ਵਾਲੇ, ਗੁਰੂ ਕੇ ਬਾਗ ਵਾਲੇ ਬਾਬਾ ਜੀ ਹੁਣਾਂ ਨੂੰ ਗੁਰਕੀਰਤ ਮਨਕੀਰਤ ਔਲਖ ਨੇ ਦਸ ਟਰੈਕਟਰ ਗਿਫਟ ਕੀਤੇ ਆ ਤੇ ਉਹ ਅੱਜ ਇੱਥੇ ਖਲੋਤੇ ਆ।
ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਿਗੁਰ ਦੀਨ ਦਿਆਲਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਆ ਜਾਓ ਅੰਦਰ।
ਮੁਕਤ ਭੁਗਤ ਭੁਗਤ ਤੇਰੀ ਸੇਵਾ। ਮੁਕਤ ਭੁਗਤ ਭੁਗਤ ਤੇਰੀ ਸੇਵਾ। ਜਿਸ ਤੂੰ ਆਪ ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ। ਕੁਰਬਾਨ ਜਾਏ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ
ਵੀ ਪਾਇਆ। ਪਰ ਇਹ ਹੋਇਆ ਜਦੋਂ ਸਾਡੇ ਮਨ ਦੇ ਅੰਦਰ ਇਹ ਭਰੋਸਾ ਹੈ, ਵਿਸ਼ਵਾਸ ਹੈ ਕਿ ਇਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਕਾਰਜ ਹੈ, ਆਰੰਭ ਵੀ ਉਹਨੇ ਕਰਵਾਇਆ ਹੈ ਤੇ ਇਹਦੀ ਸਮਾਪਤੀ ਵੀ, ਜਾਂ ਇਉਂ ਕਹਿ ਲਈਏ ਕਿ ਇਹਨੂੰ ਸਿਰੇ ਤੇ ਵੀ ਉਹ ਚੜਾਏਗਾ, ਕਿਉਂਕਿ ਸਿੱਖ ਨੇ ਗੁਰੂ ਦੇ ਆਸ਼ੇ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਨਾ ਹੈ। ਤਾਂ ਵਾਹਿਗੁਰੂ ਦਾ ਗੁਰ ਮੰਤਰ ਨਾਲ ਸਿਮਰਨ ਹੀ ਕਰਨਾ। ਇਹਦਾ ਕੀ ਅਰਥ ਹੈ, ਇਹਦਾ ਕੀ ਭਾਵ ਹੈ ਕਿ ਜਿਹੜਾ ਆਹ ਪਾਣੀ ਦੇ ਨਾਲ ਇਸੇ ਤਰ੍ਹਾਂ ਆ ਜਿਹੜਾ ਸਾਡਾ ਮਨ ਹੈ ਨਾ, ਸੰਕਲਪ ਤੇ ਵਿਕਲਪ ਤੇ ਫੁਰਨਿਆਂ ਦਾ ਸੰਗ੍ਰਹਿ, ਇਸ ਨੂੰ ਵੀ ਧੋਤਾ ਜਾ ਸਕਦਾ ਹੈ।
ਆ ਇੱਧਰ ਚੱਲ ਰਿਹਾ ਪ੍ਰਸ਼ਾਦਾ।
ਪਰ ਮਹਾਰਾਜ, ਇਹਨੂੰ ਪਾਣੀ ਦੇ ਨਾਲ ਧੋਤਾ ਜਾ ਸਕਦਾ ਹੈ।
ਪਾਣੀ ਦੇਨੇ। ਉਹ ਬੀਬੀਆਂ ਸੇਵਾ ਕਰਨ ਡੀਆਂ।
ਅਕਸਰ ਜੀ ਅਰਥ ਕਹਿੰਦੇ ਭਰਿਆ ਪਾਣੀ ਦੇ ਨਾਲ ਹੀ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਤਾ ਨਾਮੈ ਕੇ ਰੰਗ।
ਆ ਜਾ ਪ੍ਰਸ਼ਾਦਾ ਛਕੀਏ।
ਕੇਵਲ ਤਾਂ ਕੇਵਲ ਨਾਮ ਦੇ ਰੰਗ ਦੇ ਦੁਆਰਾ ਹੀ ਜਪਿਆ ਹੋਇਆ ਨਾਮ।
ਪ੍ਰਸ਼ਾਦਾ।
ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਨਾਮ ਜਪਾਂਗੇ, ਕਹਿਣ ਲੱਗੇ ਇਹ ਮਨ ਫਿਰ ਨਾਮ ਦੇ ਦੁਆਰਾ ਇਹਦੇ ਵਿੱਚੋਂ ਨਿਰਮਲਤਾ ਹੀ ਪ੍ਰਗਟ ਹੋਵੇ।
ਦੀਦੀ ਇਹਨੇ ਕੱਪੜੇ ਗਿੱਲੇ ਕਰ ਲੈਣੇ ਆ।
ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਆਪਾਂ ਇੱਕ ਬਚਨ ਪੜ੍ਹਿਆ ਹੈ, ਮੈਂ ਉਹਦੇ ਅਰਥ ਕਰਕੇ ਸਮਾਪਤੀ ਕਰਾਂ।
ਆ ਪ੍ਰਸ਼ਾਦਾ ਛਕ ਲਈਏ। ਆ ਇੱਥੋਂ ਲੈ ਲਓ ਪਾਣੀ।
ਬਾਬਾ ਕਬੀਰ ਸਾਹਿਬ ਜੀ ਦਾ ਇਹ ਪਾਵਨ ਬਚਨ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸੇਵਾ ਕਰੋ ਸੋਏ ਭਲੇ।
ਮੈਂ ਬਰਤਨ ਲੈ ਕੇ ਆਉਂਦੀ, ਇੱਥੇ ਖਲੋ ਜਾਓ ਤੁਸੀਂ।
ਇੱਥੇ।
ਜਿਹਨਾਂ ਉੱਤੇ ਗੁਰੂ ਦੀ ਕਿਰਪਾ ਹੋਵੇ, ਉਹ ਮਹਾਂਪੁਰਖ ਜੰਗਲਾਂ ਵਿੱਚ ਜੰਗਲ ਆਸਾ ਅੱਜ ਇੱਥੇ ਆਪਾਂ ਬੈਠੇ ਹੁੰਦੇ ਆ, ਰੋਈ ਦਾ ਇਲਾਕਾ ਤੇ ਢਾਏ ਦਾ ਇਲਾਕਾ ਆਖਿਆ ਜਾਂਦਾ ਹੈ। ਦਰਿਆ ਦੀ ਪਾਰ ਪੈਂਦੀ ਏ, ਦਰਿਆ ਦੀ ਪਾਰ। ਜਿੱਥੇ ਪਿਆਰੀ ਸਾਧ ਸੰਗਤ ਜੀ, ਪਿਛਲੇ ਦਿਨਾਂ ਦੇ ਵਿੱਚ ਕੁਦਰਤੀ ਆਫਤ ਆਈ, ਪਾਣੀ ਭਰਿਆ, ਪੰਜਾਬ ਦੀ ਧਰਤੀ ਉੱਤੇ ਹੜ੍ਹ ਆਏ। ਬੜੇ ਦੁਨੀਆ ਦੇ ਲੋਕ
ਚੱਲ ਲੋ, ਇੱਧਰ ਆ ਜਾ, ਇੱਧਰ ਹੋ, ਇੱਥੇ
ਘੋਨੇਵਾਲ ਦੀ ਧਰਤੀ ਉੱਤੇ ਝੋਲੀ ਦੇ ਪਾਏ ਹੋਏ ਪਾਸੇ ਬੰਨ ਗਏ ਸਨ, ਬੰਨ ਮਾਰੇ ਗਿਆ। ਇਹ ਮਹਾਂਪੁਰਸ਼ਾਂ ਦੀ ਕਿਰਪਾ
ਇੱਥੇ ਆ ਜਾ।
ਭੈ ਵਿੱਚ ਅਗਨ ਕੱਢੇ ਗੁਬਾਰ, ਭੈ
ਬੀਬਾਂ ਹੀ ਬੜੀਆਂ ਨੇ।
ਬਹੁਤ।
ਆ ਜਿਹੜੀ ਉਧਰ ਵਾਲੀ ਬੀਬੀਆਂ ਦੇ ਨਾਨਕੇ ਵੀ ਕਰਾਇਆ ਹੋਣਾ ਰਿਸ਼ਤੇਦਾਰ।
ਇਹ ਜਿਹੜੀ ਬੰਨ ਬੰਨਣ ਦੀ ਸੇਵਾ ਸੀ ਨਾ, ਸਰਕਾਰ ਦੇ ਕਰਮਾਂ ਵਿੱਚ ਹੀ ਸੀ, ਪਰਮਾਤਮਾ ਨੇ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਵਿਖਾਉਂਦੇ ਆ ਆਪਣੇ ਜਿਹੜੇ ਬਾਬਾ ਜੀ ਨੇ ਸੇਵਾ ਚੁੱਕੀ ਗੁਰੂ ਕੇ ਬਾਗ ਵਾਲਿਆਂ ਨੇ, ਤੇ ਆਹ ਵੇਖੋ ਸੇਵਾ ਕਿਵੇਂ ਚੱਲ ਰਹੀ ਆ। ਧਰੀ ਤੇ ਚਾਹ ਵੇਖੋ, ਇਹਦੇ ਤਗੜੇ ਤਗੜੇ ਪਤੀਲੇ ਡਾਏ, ਤੁਹਾਨੂੰ ਸਾਰਾ ਵਿਖਾਉਂਦੇ ਆ। ਆਹ ਵੇਖੋ, ਆ ਬੀਬੀਆਂ ਸਾਡੀਆਂ ਡਈਆਂ ਪ੍ਰਸ਼ਾਦਾ ਲਾਉਣ। ਵੇਖੋ, ਇਹ ਗੁਰੂ ਕੇ ਬਾਗ ਵਾਲੇ ਬਾਬਾ ਜੀ ਸੇਵਾ ਲਈ ਆ, ਉਹੀ ਸਾਰਾ ਕਰ ਰਹੇ ਆ ਗੁਰੂ ਕੇ ਬਾਗ ਵਾਲੇ ਬਾਬਾ ਜੀ। ਦੇਖੋ, ਇਹ ਭੈਣ ਫਿਰ ਸਵੇਰ ਤੋਂ ਡਏ ਜੇ। ਆਹ ਵੇਖੋ, ਅਜੇ ਠੰਡ ਨਹੀਂ ਆਈ, ਅਜੇ ਵੀ ਗਰਮੀ ਆ, ਇਸ ਵੇਲੇ ਪੂਰੀ ਗਰਮੀ ਆ। ਤੇ ਧੰਨ ਨੇ ਵਿਚਾਰੀਆਂ ਇਹ ਜਿਹੜੀਆਂ ਲੋਹ ਤੇ ਬਹਿ ਕੇ ਰੋਟੀ ਪਕਾਉਣ ਡੀਆਂ ਨੇ। ਮੇਰੇ ਕੋਲ ਰੋਹ ਦੇ ਲਾ ਤੋ ਤੋਹ ਦੇ ਲਾਗੇ ਨਹੀਂ ਜਾਇਆ ਗਿਆ ਤੇ ਇਹ ਬਿਲਕੁਲ ਲਾਗੇ ਖਲੋ ਕੇ ਵੇਖ ਲਓ ਰੋਟੀ ਪਕਾਉਣ ਡੀਆਂ ਨੇ। ਇਹ ਮਜਬੂਰੀ ਹੋ ਜਾਂਦੀ ਕਿਸੇ ਦੀ। ਆਹ ਵੇਖੋ, ਇਹ ਵੀ ਮਾਤਾ ਸਾਡੀ ਡਈ ਬਣਾਉਣ। ਤੁਹਾਨੂੰ ਅੱਗੇ ਅੱਗੇ ਤੁਹਾਨੂੰ ਵਿਖਾਉਂਦੇ ਆ ਵੀ ਹੋਰ ਕੀ ਕੀ ਅੱਜ ਮਤਲਬ ਬਾਬਾ ਜੀ ਨੇ ਸੋਲਾਂ ਤਰੀਕ ਅੱਜ ਆਪਾਂ ਇਹ ਵੇਖਦੇ ਹਾਂ, ਤੁਹਾਨੂੰ ਵਿਖਾਉਂਦੇ ਆ ਤੇ ਵੀ ਬਾਬਾ ਜੀ ਨੇ ਕਿਹੜੀ ਕਿਹੜੀ ਮਤਲਬ ਵੈਰਾਈਟੀ ਲੈ ਲਓ ਵੀ ਕਿਹੜੀ ਕਿਹੜੀ ਬਾਬਾ ਜੀ ਨੇ ਮਤਲਬ ਚੀਜ਼ ਪਾਈ ਆ ਖਾਣ ਪੀਣ ਦੇ ਵਿੱਚ। ਤੁਹਾਨੂੰ ਸਾਰਾ ਵਿਖਾਉਣਾ ਜੀ। ਬੜੀ ਕਿਰਪਾ ਜੀ ਮਹਾਰਾਜ ਦੀ, ਬਹੁਤ ਕਿਰਪਾ ਬਾਬਾ ਜੀ ਤੇ ਮਹਾਰਾਜ ਦੀ। ਬਾਬਾ ਜੀ ਨੇ ਸਾਰਾ ਡੀਜ਼ਲ ਦਾ ਖਰਚਾ ਸਭ ਕੁਛ ਆ, ਪੈਲੀਆਂ ਪੱਧਰੀਆਂ ਕਰਾਈਆਂ। ਆਹ ਵੇਖੋ ਜੀ, ਆਹ ਕੋਈ ਮਿਕਸ ਸਬਜ਼ੀ ਤਿਆਰ ਹੋਣ ਡਈ ਆ। ਆਹ ਕੋਈ ਇੱਧਰ ਆ ਮਟਰ ਪਨੀਰ ਤਿਆਰ ਹੋਣ ਡੇ ਆ, ਦੇਗੇ ਚੜੇ ਆ ਵੱਡੇ ਵੱਡੇ ਆ। ਵੇਖੋ ਜੀ, ਇਹ ਪੰਜਾਬ ਆ ਜੀ, ਪੰਜਾਬ। ਇਹ ਬਾਬੇ ਨਾਨਕ ਦਾ ਤੇਰਾਂ ਦਾ ਜਿਹੜਾ ਲੰਗਰ ਜਿਹੜਾ ਸਦਾ ਚੱਲਦਾ ਰਹਿਣਾ। ਇਹ ਪੰਜਾਬ ਇੱਕੋ ਸਟੇਟ ਆ ਜਿਹੜੀ ਲੰਗਰ ਲਾਉਂਦੀ ਵੀ ਆ ਤੇ ਛਕਾਉਂਦੀ ਵੀ ਆ, ਤੇ ਜੇ ਕਿਸੇ ਨੇ ਘਰ ਖੜਨਾ ਉਹ ਵੀ ਮਤਲਬ ਲੈ ਜਾ ਕੇ ਸਕਦਾ। ਤੇ ਜਦੋਂ ਤੁਸੀਂ ਆਪਾਂ ਅਦਰ ਸਟੇਟ 'ਚ ਜਾਂਦੇ ਆ, ਖਾਣ ਪੀਣ ਲੱਗਦੇ ਹਨਾ, ਆਪਾਂ ਜੇ ਕਿਤੇ ਹੋਰ ਸਟੇਟ 'ਚ ਜਾਂਦੇ ਆ ਤੇ ਸਾਨੂੰ ਮਤਲਬ ਵੀ ਪੰਜਾਬ ਦੇ ਵਿੱਚ ਤੈਨੂੰ ਦੇਖਣ ਨੂੰ ਮਿਲੂਗਾ ਵੀ ਲੰਗਰ ਜਿਹੜੇ ਆ, ਠੀਕ ਆ ਜੀ। ਪੰਜਾਬ ਤੋਂ ਬਾਹਰ ਤੁਹਾਨੂੰ ਕਿਤੇ ਲੰਗਰ ਨਹੀਂ ਦਿਖੂਗਾ, ਕਿਉਂਕਿ ਇੱਥੇ ਗੁਰੂਆਂ ਪੀਰਾਂ ਦੀ ਧਰਤੀ ਹੀ ਇਹ। ਆਹ ਕੋ ਪਕੌੜੇ ਨਿਕਲ ਰਹੇ, ਤਾਜ਼ੇ ਪਕੌੜੇ ਨਿਕਲ ਰਹੇ। ਆ ਇੱਧਰ ਦੂਜਾ ਭਰਾ ਪਕੌੜੇ ਕੱਢਣ ਡਿਆ। ਦੂਜੇ ਆ ਮਿਕਸੀ, ਮਿਕਸੀ ਆ ਹੈ।
ਨਾ ਮਿਕਸ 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 ਦਾ
ਅੱਛਾ, ਆ ਧੰਨ ਆ ਯਾਰ, ਮੈਂ ਇੱਕ ਮਿੰਟ ਖਲੋਤਾ ਲੱਗੇ ਤੇ ਮੈਨੂੰ ਐ ਗਰਮੀ ਲੱਗਣ ਡਿਆ ਵੀ ਹੈ। ਧੰਨ ਤੁਸੀਂ ਜਿਹੜੇ ਸਵੇਰ ਦੇ ਖਲੋਤੇ ਤੇ ਅੱਜ ਵੀ ਸਾਰਾ ਦਿਨ ਕੰਮ ਚੱਲਣਾ।
ਸਾਰੀ ਰਾਤ ਹੋ ਗਈ ਆ ਤੇ ਸਾਰਾ ਅੱਜ ਸਾਰਾ ਦਿਨ ਸਾਰੀ ਰਾਤ।
ਅੱਛਾ, ਨਹੀਂ ਕੱਲ ਰਾਤ ਦੇ ਡੇ ਜੇ?
ਕੱਲ ਰਾਤ ਦੇ ਗਏ ਸ਼ਾਮਾਂ ਦੇ ਅੱਠ ਵਜੇ ਤੇ ਸਾਰਾ ਦਿਨ ਹੋ ਗਿਆ ਹੁਣ।
ਅੱਛਾ, ਕਿਹੜਾ ਪਿੰਡ ਈ?
ਪਿੰਡ ਸਰਲੀ ਆਪਣਾ, ਸਰਲੀ ਸਰਲੀ ਇੱਧਰ ਖਡੂਰ ਸਾਹਿਬ ਜਿਹੜਾ।
ਕਿਹੜਾ ਕਿੱਥੇ ਹੈ ਇਹ? ਅੱਛਾ, ਬੜੀ ਦੂਰੋਂ ਆਇਆ ਵੀਰ। ਆਹ ਵੇਖੋ ਪਕੌੜਿਆਂ ਦਾ ਲੱਗਾ ਭੰਡਾਰ, ਇੱਥੋਂ ਗਰਮ ਕਰ ਕਰ ਜਾਈ ਜਾਣ ਡੇ ਆ। ਆਹ ਵੇਖੋ ਤੁਹਾਨੂੰ ਵਿਖਾਉਣੀ ਸੀ ਉਹ ਦੂਜੀ, ਮੇਰੇ ਦਿਮਾਗ 'ਚ ਨਹੀਂ, ਤੁਹਾਨੂੰ ਸੇਵੀਆਂ ਵਿਖਾਉਣੀਆਂ ਫੈਣੀਆਂ। ਇਹ ਬਾਬਾ ਜੀ ਕੀ ਤਿਆਰ ਹੋਣ ਡਿਆ?
ਇਹ ਉਹ ਜਲੇਬ ਦਾ
ਆਹ ਵੇਖੋ ਇੱਧਰ ਜਲੇਬੀ ਤਿਆਰ ਹੋਣ ਡਈ ਆ। ਆਹ ਵੇਖੋ ਆਹ ਨਿਕਲ ਰਿਹਾ ਜਲੇਬ। ਇਹ ਗੁਰੂ ਕੇ ਬਾਗ ਵਾਲੇ ਬਾਬਿਆਂ ਦੇ ਬੜੀ ਸੇਵਾ ਮਹਾਰਾਜ ਦੀ ਸੇਵਾ ਲੁੱਟਣ ਡੇ ਆ। ਸਾਰੀ ਸੇਵਾ ਬਾਬਾ ਜੀ ਨੇ ਲਈ, ਬੰਨ ਬੰਨਣ ਦੀ ਵੀ ਸੇਵਾ ਬਾਬਾ ਜੀ ਨੇ ਲਈ ਆ। ਤੇ ਹੁਣ ਆਹ ਵੇਖੋ ਅਖੰਡ ਪਾਠ ਸਾਹਿਬ ਕਰਾਇਆ ਓਪਨ ਚ। ਆਹ ਹੁਣ ਸਾਡੇ ਰਿਸ਼ਤੇਦਾਰ ਲੱਭ ਗਏ ਆ, ਲੈ ਏਦਾਂ ਲੱਭ ਗਏ ਆ, ਵੇਖ ਲਓ। ਮੈਂ ਨੀ ਪਛਾ ਪਿੱਛੋਂ ਨੀ ਮੈਂ ਪਛਾਣਿਆ, ਤੁਸੀਂ ਪਛਾਣ ਲਿਆ ਸੀ?
ਪੁੱਤਰਾ, ਖੂਨ ਦਾ ਰਿਸ਼ਤਾ ਹੋਵੇ ਤੇ ਪਛਾਣਿਆ ਨਾ ਜਾਵੇ।
ਬਸ ਬਸ ਮੈਂ ਨੀ ਪਛਾਣਿਆ, ਮੈਂ ਓਦਾਂ ਖਣੀ ਬਾਬਾ ਜੀ ਨੇ ਹੱਥ ਮਾਰਿਆ। ਆਹ ਵੇਖੋ ਦੇ ਕੇ ਚੜੇ ਆ। ਆਉਣਾ ਮੈਂ ਥੋੜਾ ਫ੍ਰੀ ਹੋ ਕੇ ਆਉਣਾ
ਅਸੀਂ ਨਾ ਘਰ ਨੂੰ ਜਾਣਾ ਥੋੜਾ ਚਿਰ ਹੀ ਇੱਥੇ।
ਬਸ ਆ ਮੱਥਾ ਟੇਕ ਕੇ ਆ ਗਿਆ।
ਤੇਰਾ ਘਰ ਨੂੰ ਜਾਣਾ ਕੋਈ ਨਾ, ਆਰਾਮ ਨਾਲ ਤੁਸੀਂ।
ਹਾਂਜੀ ਹਾਂਜੀ। ਆਹ ਵੇਖੋ ਜੀ ਹੁਣ, ਸੌਰੀ ਤੁਹਾਨੂੰ ਡਿਸਟਰਬ ਕੀਤਾ, ਸਾਡੇ ਰਿਸ਼ਤੇਦਾਰ ਮਿਲ ਗਏ ਸੀ, ਉਹਦੇ ਕਰਕੇ ਥੋੜਾ ਜਿਹਾ ਉਨੀਕੀ ਹੋ ਗਈ। ਆਹ ਦੇਖੋ ਇਹ ਉੱਥੇ ਕਾਹਤੋਂ ਭੀੜ ਹੈ ਬਾਬਾ ਜੀ, ਕੀ ਕਰਦੇ ਉਹਦੇ? ਅੱਛਾ ਯਾਰ, ਸਾਦੇ ਬੰਦੇ ਬਿਸਕੁਟਾਂ ਕਰਕੇ ਲੜੀ ਜਾਣ ਡੇ ਆ। ਹੈਂ, ਇੱਕ ਬਿਸਕੁਟ ਆ ਨੂੰ ਗੁਣਾ ਵੇਖੋ ਲੱਖਾਂ ਕਰੋੜਾਂ ਦਾ ਲੰਗਰ ਲਾਤਾ ਬਾਬਿਆਂ ਨੇ, ਹੈਂ, ਪਰ ਆਪਣੇ ਆਪਣੇ ਬੰਦਿਆਂ ਨੂੰ ਇੰਨਾ ਨਹੀਂ ਹੈਗਾ ਕਿ ਕਮ ਸੇ ਕਮ ਹੌਸਲੇ ਨਾਲ ਚੀਜ਼ ਲੈ ਲਓ। ਹਰ ਇੱਕ ਨੇ ਚੀਜ਼ ਖਾਣੀ ਹੈ ਨਾ, ਹਰ ਇੱਕ ਨੂੰ ਮਿਲਣੀ ਵੀ ਆ, ਪਰ ਹੌਸਲੇ ਨਾਲ। ਸਾਡੇ ਲੋਕ ਕਾਹਲੀ ਬਹੁਤ ਕਰਦੇ ਆ ਜੀ।
ਕਦੇ ਪਾਣੀ ਨੂੰ ਨਹੀਂ ਮੈਲ ਲੱਗਦੀ।
ਬ੍ਰਹਮ ਗਿਆਨੀ ਹੁੰਦਾ ਆਪ ਭਗਵਾਨ ਜੀ।
ਚੱਲ ਆ ਜਾ,
ਬਾਰਿਸ਼ ਢੇਰੀ ਗੁਰਾਂ ਕੋਲ ਆ ਗਿਆ।
ਆ ਜਾ, ਵਾਹਿਗੁਰੂ ਕਰਦੇ ਨੇ, ਵਾਹਿਗੁਰੂ ਕਰਦੇ ਹੱਥ ਆ ਜਾ, ਆ ਚਲੀਏ।
ਤੋਂ ਬਾਰਿਸ਼ ਢੇਰੀ ਗੁਰਾਂ ਕੋਲ ਆ ਗਿਆ। ਬ੍ਰਹਮ ਗਿਆਨੀ ਬਾਬੇ ਬੁੱਢੇ ਬ੍ਰਹਮ ਪਾ ਲਿਆ, ਬਾਬੇ ਬੁੱਢੇ ਗੁਰਾਂ ਤੋਂ ਬ੍ਰਹਮ ਪਾ ਲਿਆ।
ਓ ਮੁਕਤੀ ਦੇਵੇਗਾ, ਮੁਕਤੀ ਦੇਵੇਗਾ, ਰੱਖਦੇ ਆ ਮਾਣ ਜੀ। ਬ੍ਰਹਮ ਗਿਆਨੀ ਹੁੰਦਾ ਆਪ ਭਗਵਾਨ ਜੀ।
ਅੱਜ ਉੱਥੇ ਰਹਿ ਹੁਣ ਆਉਂਦਾ ਭੱਜਾ ਜਾਂਦਾ।
ਸਰਬੱਤ ਦਾ ਭਲਾ।
ਤੈਨੂੰ ਪੰਕਤ ਦਾ ਦੇਸ਼ ਵਿਖਾਉਣਾ ਜੀ। ਵੇਖੋ, ਆਹ ਵੇਖੋ, ਆ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਟੈਂਟ ਲੱਗਾ ਜੀ। ਆ ਵੇਖੋ, ਇੱਧਰ ਟੈਂਟ ਵੱਖਰਾ ਲੱਗਾ ਜੀ। ਆ ਕਿੰਨੇ ਟੈਂਟ ਲੱਗੇ। ਬਾਬਾ ਜੀ ਦੇ ਬਹੁਤ ਕਿਰਪਾ ਵਾਹਿਗੁਰੂ ਦੀ, ਜਿਨ੍ਹਾਂ ਨੇ ਬਾਬਾ ਬਾਬਾ ਜੀ ਨੇ, ਚਲੋ ਅਸੀਂ ਬੜੇ ਸ਼ੁਕਰਗੁਜ਼ਾਰ ਆ ਵੀ ਗੁਰੂ ਕੇ ਬਾਗ ਵਾਲੇ ਬਾਬਾ ਜੀ ਨੇ ਮਤਲਬ ਸਾਰਿਆਂ ਦੀ ਬਾਂਹ ਫੜੀ ਹੈ ਜੀ, ਕਦੀ ਸਾਡੇ ਨਹੀਂ ਫੜੀ। ਜੇ ਗੁਰੂ ਕੇ ਬਾਗ ਵਾਲੇ ਬਾਬਾ ਜੀ ਨਾ ਹੁੰਦੇ ਤੇ ਏਡੀ ਛੇਤੀ ਇਹ ਕੰਮ ਨਹੀਂ ਸੀ ਹੋਣਾ। ਇਹ ਬਾਬਾ ਜੀ ਦੇ ਸਦਕੇ ਕੰਮ ਪੂਰਾ ਹੋਇਆ ਵਾ। ਆਪਾਂ ਸਰਕਾਰ ਤੇ ਛੱਡ ਦਿੰਦੇ ਤੇ ਜਾਂ ਕੁਛ ਛੱਡ ਦਿੰਦੇ ਤੇ ਇਹ ਆ ਜਿਹੜਾ ਵਾ, ਹੁਣ ਤੇ ਚਲੋ ਬਾਬਾ ਜੀ ਕਰਕੇ ਸਾਰੀਆਂ ਧੁੱਸੀਆਂ ਪੂਰੀਆਂ ਗਈਆਂ ਨੇ, ਤੇ ਜੇ ਸਰਕਾਰ ਦੇ ਆਸਰੇ ਛੱਡਦੇ ਉਹਨਾਂ ਕੋਲ ਤੇ ਅੱਧੀ ਧੁੱਸੀ ਨਹੀਂ ਸੀ ਪੂਰੀ ਜਾਣੀ, ਉਹਨਾਂ ਨੇ ਤੇ ਇੱਕ ਸਾਲ ਲਾ ਦੇਣਾ ਸੀ। ਇਸ ਕਰਕੇ ਬਾਬਾ ਜੀ ਨੇ ਤੇ ਮੇਰੇ ਨਾਲ ਵੀਹ ਪੱਚੀਆਂ ਦਿਨਾਂ ਦੇ ਵਿੱਚ ਵਿੱਚ ਧੁੱਸੀ ਸਾਰੀ ਬੰਨ੍ਹਤੀ। ਸਤਾਰਾਂ ਅਠਾਰਾਂ ਥਾਂ ਤੋਂ ਧੁੱਸੀ ਟੁੱਟੀ ਸੀ, ਉਹ ਸਾਰੀ ਬਾਬਾ ਜੀ ਮਤਲਬ ਗੁਰੂ ਕੇ ਬਾਗ ਵਾਲਿਆਂ ਨੇ ਤੇ ਕੁਝ ਆਪਣਾ ਗੁਰਦੁਆਰਾ ਬਾਬਾ ਜੀ ਸਰਹਾਲੀ ਸਾਹਿਬ ਵਾਲੇ ਤਰਨ ਤਾਰਨ ਤੋਂ ਉਹ ਬਾਬਾ ਜੀ, ਦੋ ਬਾਬਾ ਜੀ ਚਲੋ ਲੱਗੇ ਸੀ, ਜਥੇ ਲੱਗੇ ਸੀ, ਇੱਕ ਗੁਰੂ ਕੇ ਬਾਗ ਵਾਲਾ ਤੇ ਇੱਕ ਬਾਬਾ ਸਰਹਾਲੀ ਵਾਲਾ ਜੀ ਤਰਨ ਤਾਰਨ ਤੋਂ। ਹਾਂਜੀ, ਇਹਨਾਂ ਦੋਵਾਂ ਨੇ ਇੱਕ ਦੂਜੇ ਦਾ ਮੋਰਚਾ ਸਾਂਭਿਆ ਸੀ ਤੇ ਦੋਵਾਂ ਨੇ ਚਲੋ ਬਾਬਾ ਜੀ ਨੇ ਦੋਵਾਂ ਬਾਬਾ ਜੀ ਨੇ ਸਾਡੀ ਬਾਂਹ ਫੜੀ ਹੈ। ਦੇਖੋ ਤਰਨ ਤਾਰਨ ਆਣ ਕੇ ਬਾਬਾ ਜੀ ਨੇ ਬਾਂਹ ਫੜੀ ਆ ਤੇ ਇਹਨਾਂ ਦੇ ਆਪ ਵੀ ਉੱਥੇ ਚਲੋ ਫਲੱਡ ਆਇਆ ਵਾ, ਹੜ੍ਹ ਆਇਆ, ਪਰ ਫਿਰ ਵੀ ਚਲੋ ਇਹਨਾਂ ਨੇ ਸੇਵਾ ਜਾਰੀ ਰੱਖੀ ਆ। ਪਰ ਚਲੋ ਮੈਂ ਕੋਈ ਉਹੋ ਜਿਹੀ ਗੱਲ ਕਰਨਾ ਨਹੀਂ ਚਾਹੁੰਦਾ, ਬਟ ਸਾਡੇ ਲੋਕਾਂ ਨੇ ਕੀ ਕੀਤਾ ਵੀ ਜਿਹੜੇ ਬਾਹਰ ਤੋਂ ਕਈ ਬੰਦੇ ਆਉਂਦੇ ਆ ਨਾ, ਬਹੁਤ ਜ਼ਿਆਦਾ ਸੰਗਤ ਬਾਹਰ ਤੋਂ ਸੇਵਾ ਲੈ ਕੇ ਆਈ। ਬਾਬਾ ਜੀ ਕੋਈ ਬਹੁਤ ਜ਼ਿਆਦਾ ਜਿਹੜੀ ਆਪਣੀ ਸੰਗਤ ਹੈ ਨਾ, ਯੂਪੀ ਤੋਂ, ਦਿੱਲੀ ਤੋਂ, ਕਿਉਂਕਿ ਸਾਡਾ ਤੇ ਪਿੰਡ ਲਾਗੇ ਹੀ ਦੇਖਦੇ ਰਹੇ ਆ, ਬਹੁਤ ਜ਼ਿਆਦੀ ਸੇਵਾ ਆਈ ਆ, ਟਰਾਲੀਆਂ ਦੇ ਟਰਾਲੀ ਰਸਤਾ ਆਈ ਆ।
ਤੇ ਅੱਜ ਇੱਥੇ ਬਹੁਤ ਸੇਵਾ ਹੋਣ ਡਈ ਆ। ਬਾਬਿਆਂ ਨੇ ਜੰਗਲ 'ਚ ਮੰਗਲ ਆਇਆ ਏ।
ਜਿਹੜੇ ਕਹਿਣ
ਬਹੁਤ ਦੁਨੀਆ ਆਈ ਹੋਈ ਆ ਤੇ ਹਾਲੇ ਵੀ ਹੋਰ ਆਉਣ ਡਈ ਆ।
ਦਰਬਾਰ ਵਿੱਚ ਹਾਜ਼ਰੀਆਂ ਲਵਾ ਕੇ ਗਏ ਨੇ, ਅਸੀਸਾਂ ਦੇ ਰੂਪ ਵਿੱਚ ਆਪਣੇ ਸੇਵਕ ਢਾਡੀ ਜਥੇ ਨੂੰ ਬਹੁਤ ਸਾਰੀ ਮਾਇਆ ਦੇ ਕੇ ਗਏ ਨੇ।
ਆਹ ਵੇਖੋ, ਘੋਨੇਵਾਲ ਮਸ਼ਹੂਰ ਹੋ ਗਿਆ ਪਿੰਡ।
ਅਸੀਂ ਕਦਰਦਾਨੀ ਦਾ ਧੰਨਵਾਦ ਕਰਦੇ ਹਾਂ।
ਆ ਮੇਰੇ ਮਗਰ ਵੇਖ ਲਓ,
ਸਤਿਕਾਰਯੋਗ ਬਾਬਾ ਰਤਨ ਸਿੰਘ ਜੀ ਗੁਰੂ ਘਰ ਬਰਾੜ ਵਾਲੇ, ਜਿਹੜੇ ਮਹਾਂਪੁਰਸ਼ਾਂ ਵੱਲੋਂ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਵੱਲੋਂ ਮਾਇਆ ਪਹੁੰਚੀ ਹੈ।
ਕੋਠੀ ਦਾ ਰਿਹਾ ਕੱਖ ਨਹੀਂ ਆ, ਹੌਲੀ ਹੌਲੀ ਸਾਰੀ ਡਿੱਗ ਪੈਣੀ ਆ।
ਭਾਈ ਹਰਪ੍ਰੀਤ ਸਿੰਘ ਜੀ ਪੌੜੀਆਂ ਵਾਲੇ ਛੇ ਸਕੱਤਰ ਦੀ ਸੇਵਾ ਨਿਭਾ ਰਹੇ ਨੇ।